ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਉੱਤੇ। ਅੱਜ ਦਾ ਵਲੋਗ ਅਸੀਂ ਖੇਤਾਂ ਵਿੱਚ ਗੇੜੀ ਲਾਉਣ ਚੱਲੇ ਹਾਂ ਅਤੇ ਉੱਤੇ ਤੁਹਾਡੇ ਨਾਲ ਸਬਜ਼ੀ ਦੀ ਕਾਸ਼ਤ ਕਰ ਰਹੇ ਮਿਹਨਤੀ ਕਿਸਾਨ ਸਰਦਾਰ ਬਿੱਕਰ ਸਿੰਘ ਜੀ ਨਾਲ ਗੱਲਬਾਤ ਕਰਵਾਵਾਂਗੇ। ਹਾਂਜੀ ਰਵੀ ਜੀ।
ਹਾਂਜੀ ਦੋਸਤੋ, ਅੱਜ ਚੱਲੀਏ ਲਾਈਏ ਆਪਾਂ ਖੇਤਾਂ ਦੀ ਗੇੜੀ, ਮਿਲਦੇ ਹਾਂ ਜੀ ਆਪਾਂ ਹੁਣ ਖੇਤ ਦੇ ਵਿੱਚ। ਦੇਖੋ ਜੀ ਦੋਸਤੋ, ਖੇਤਾਂ ਦੇ ਦ੍ਰਿਸ਼, ਸਵੇਰੇ ਦਾ ਮੌਸਮ ਹੈ, ਕਿੰਨਾ ਸੋਹਣਾ ਮੌਸਮ ਹੈ। ਦੇਖੋ ਦੇਖੋ ਜੀ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਵਾਹਿਗੁਰੂ।
ਗੁਰਦੁਆਰਾ ਸਾਹਿਬ ਆ ਗਿਆ ਪਾਤਸ਼ਾਹੀ ਨੌਵੀਂ।
ਪਿੰਡ ਕਣਕਵਾਲ ਭੰਗੂ ਦਾ ਪੈਟਰੋਲ ਪੰਪ। ਆ ਕਿਸਾਨ ਵੀ ਸਬਜ਼ੀ ਦੀ ਖੇਤੀ ਕਰਦੇ ਨੇ, ਬਹੁਤ ਮਿਹਨਤੀ ਬੰਦੇ ਨੇ ਇਹ ਵੀ। ਦੇਖੋ ਜੀ, ਆਪਾਂ ਖੇਤ ਪਹੁੰਚ ਚੁੱਕੇ ਹਾਂ ਕਿਸਾਨ ਬਿੱਕਰ ਸਿੰਘ ਦੇ। ਦੇਖੋ ਕਿੰਨੀ ਮਿਹਨਤ ਨਾਲ ਸਬਜ਼ੀ ਵਗੈਰਾ ਇਹ ਤਿਆਰ ਕਰਦੇ ਨੇ। ਬਹੁਤ ਮਿਹਨਤ ਦਾ ਕੰਮ ਹੈ ਸਬਜ਼ੀ ਦਾ, ਪੈਸਾ ਵੀ ਹੈ ਪਰ ਮਿਹਨਤ ਵੀ ਬਹੁਤ।
ਜਿਹੜੇ ਬਜ਼ੁਰਗ ਨੇ ਉਹ ਬਹੁਤ ਹਾਰਡ
ਬਜ਼ੁਰਗ ਇਹਨਾਂ ਨੇ ਬਹੁਤ ਮਿਹਨਤ ਕਰਦੇ ਨੇ, ਆਪ ਨਾਲ ਲੱਗ ਕੇ ਸਾਰਾ ਪਰਿਵਾਰ ਇਹਨਾਂ ਦਾ ਬਹੁਤ ਮਿਹਨਤੀ ਹੈ ਜੀ।
ਮਤਲਬ।
ਆਪਾਂ ਗੱਲ ਕਰਾਵਾਂਗੇ ਤੁਹਾਡੇ ਨਾਲ। ਦੇਖੋ ਜੀ ਝੋਪੜੀ, ਠੰਡਾਂ 'ਚ ਵੀ ਇੱਥੇ ਰਹਿਣਾ ਪੈਂਦਾ ਹੈ। ਖੇਤੀ ਕਰਨੀ, ਸਬਜ਼ੀ ਕਰਨੀ ਕੋਈ ਸੌਖੀ ਕੰਮ ਨਹੀਂ ਹੈਗਾ। ਦੇਖੋ ਜੀ, ਮਿਲਦੇ ਹਾਂ ਜੀ ਅੱਗੇ ਗੱਲਬਾਤ ਕਰਾਵਾਂਗੇ ਤੁਹਾਡੀ ਕਿਸਾਨ ਨਾਲ। ਹਾਂਜੀ, ਆਪਾਂ ਹੁਣ ਖੇਤ ਪਹੁੰਚ ਚੁੱਕੇ ਹਾਂ, ਜਿੱਥੇ ਕਿ ਆਪਾਂ ਕਿਸਾਨ ਬਿੱਕਰ ਸਿੰਘ ਨਾਲ ਗੱਲਬਾਤ ਵੀ ਕਰਾਂਗੇ ਅਤੇ ਉਹਨਾਂ ਵੱਲੋਂ ਕੀਤੀ ਮਿਹਨਤ ਬਾਰੇ ਜਾਣਕਾਰੀ ਲਵਾਂਗੇ, ਸਾਰੀ ਵੈਰਾਈਟੀ ਦਿਖਾਵਾਂਗੇ ਵੀ ਕੀ ਕੀ ਉਹ ਖੇਤੀਬਾੜੀ ਕਰਦੇ ਨੇ, ਸਬਜ਼ੀ 'ਚ ਕੀ ਕੀ ਲਾਉਂਦੇ ਨੇ, ਕੀ ਕੀ ਵੈਰਾਈਟੀ ਹੈ ਜੀ। ਆਜੋ ਆਪਾਂ ਮਿਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ, ਕਿਸਾਨ ਨਾਲ ਗੱਲਬਾਤ ਵੀ ਕਰਾਉਂਦੇ ਹਾਂ ਜੀ।
ਜੀ ਦੋਸਤੋ, ਅੱਜ ਪਹੁੰਚੇ ਆਪਾਂ ਪਿੰਡ ਕਣਕਵਾਲ ਭੰਗੂਆਂ, ਸਰਦਾਰ ਬਿੱਕਰ ਸਿੰਘ ਨੰਬਰਦਾਰ, ਇਹ ਸਾਡੇ ਪਿੰਡ ਦੇ ਨੰਬਰਦਾਰ ਵੀ ਨੇ ਤੇ ਇਹਨਾਂ ਨਾਲ ਇਹ ਸਬਜ਼ੀ ਦੀ ਕਾਸ਼ਤ ਕਰਦੇ ਨੇ। ਬਹੁਤ ਸਖਤ ਮਿਹਨਤ ਹੁੰਦੀ ਹੈ ਵੀਰੇ, ਸਿਆਲ ਦੇ ਵਿੱਚ ਵੀ ਸਬਜ਼ੀ ਕਰਨੀ ਕੋਈ ਸੌਖੀ ਗੱਲ ਨਹੀਂ ਹੁੰਦੀ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਨੰਬਰਦਾਰ ਸਾਹਿਬ, ਕਿਵੇਂ ਚੱਲਦੀ ਹੈ?
ਹਾਂਜੀ, ਵਧੀਆ ਜੀ, ਵਧੀਆ, ਮਿਹਰਾਂ ਨੇ ਜੀ।
ਪਹਿਲਾਂ ਤੁਹਾਡੀ ਨੰਬਰਦਾਰੀ ਦੱਸੋ। ਅੱਛਾ ਅੱਛਾ, ਤੇ ਹੁਣ ਆਪਾਂ ਜਿਹੜੀ ਇਹ ਸਬਜ਼ੀ ਦੀ ਕਾਸ਼ਤ ਕਰਦੇ ਹਾਂ, ਇਹ 'ਚ ਤੁਹਾਨੂੰ ਕੀ ਬੈਨੀਫਿਟ ਨੇ ਤੇ ਕਿਹੜੀ ਕਿਹੜੀ ਵੈਰਾਈਟੀ ਤੁਸੀਂ ਲਾਉਂਦੇ ਹੋ, ਇਹਦੇ ਵਾਸਤੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂ ਹਾਂ ਅਸੀਂ ਇੱਕ ਤਾਂ ਲਾਉਂਦੇ ਆਪਾਂ ਗੋਭੀ, ਤਿੰਨ ਭਾਂਤੀ ਗੋਭੀ ਆਪਣੇ ਕੋਲੇ, ਤੇ ਪੀਲੀ ਤੇ ਗੁਲਾਬੀ ਤੇ ਗੰਢ ਤੇ ਪੱਤ, ਤੇ ਇੱਕ ਗੁਲਾਬੀ ਉਹ ਦੂਜੇ ਫੁੱਲ ਤੇ ਪੀਲੇ ਫੁੱਲ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਆਹ ਦੇਖੋ, ਠੀਕ ਹੈ ਨਾ?
ਹਾਂਜੀ।
ਇਹ ਰਾਤੜਿਆਂ ਤੋਂ ਲਿਆਉਂਦੇ ਆਪਾਂ ਫਾਰਮ ਸਤੱਤਰ ਤੋਂ, ਸਾਰੀਆਂ ਵੈਰਾਈਟੀਆਂ ਉਸੇ ਤੋਂ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਕਿਸੇ ਤੋਂ ਨਹੀਂ ਲੈਂਦੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਉਹ ਇਹ ਠੀਕ ਹੈ, ਠੀਕ ਹੈ।
ਸਾਰਾ ਫੁੱਲ ਆ ਜਿਹੜਾ ਚਿੱਟਾ, ਆਹ ਦੇਖੋ ਕਿਹੋ ਜਿਹਾ ਸੋਹਣਾ ਫੁੱਲ ਆ।
ਹੂੰ
ਆਹ ਦੇਖੋ ਤੁਸੀਂ ਕਿੰਨਾ ਸੋਹਣਾ ਫੁੱਲ ਹੈਗਾ।
ਹੂੰ, ਵਾਈਟ ਆ ਗਿਆ, ਯੈਲੋ ਆ ਗਿਆ, ਗੁਲਾਬੀ ਆ ਗਿਆ, ਪੰਜ ਤਰ੍ਹਾਂ ਦੀ ਗੋਭੀ ਹੈ।
ਹਾਂ ਜੀ, ਇਹ ਇਹ ਸਾਰੀ ਪੰਜ ਤਰ੍ਹਾਂ ਦੀ ਗੋਭੀ ਆਈ ਆਪਣੇ ਕੋਲ, ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਕਿਸੇ ਸ਼ਹਿਰ ਨਹੀਂ ਜਾਣਾ ਆਪਾਂ ਨੇ, ਆ ਪੂਰੀ ਆਪਣੇ ਵਿਕਦੀ ਆ।
ਹੂੰ ਹੂੰ, ਠੀਕ ਹੈ, ਠੀਕ ਹੈ।
ਕਿੰਨਾ ਟਾਈਮ ਹੋ ਗਿਆ ਖੇਤੀ ਕਰਦੇ ਨੂੰ?
ਤੇ ਹਾਂ, ਅੱਛਾ, ਦੋ ਦੋ ਤਿੰਨ ਸਾਲ ਇਹਨਾਂ ਨੂੰ ਖੇਤੀ ਕਰਦੇ ਨੂੰ ਹੋ ਗਏ।
ਮੈਨੂੰ ਦੋ ਸਾਲ ਹੋ ਗਏ ਜੀ। ਹਾਂ, ਬਸ ਇੰਨੇ ਕੁ ਵਾਹਨ ਦੀ ਖੇਤੀ ਕਰਦਾ ਮੈਂ।
ਠੀਕ ਹੈ।
ਹਾਂ ਜੀ,
ਤੇ ਵੀਰੇ ਜਿਹੜੀ ਇਹ ਰੰਗ 'ਚ ਮਤਲਬ ਇਹਨਾਂ ਦੇ ਕਲਰਾਂ 'ਚ ਫਰਕ ਹੈਗਾ, ਇਹਨਾਂ ਦਾ ਕੋਈ ਆਪਾਂ ਨੂੰ ਸਬਜ਼ੀ ਬਣਾਉਣ 'ਚ ਟੇਸਟ ਦਾ ਫਰਕ ਹੈਗਾ?
ਹਾਂ ਜੀ। ਨਹੀਂ ਫਰਕ ਹੈ ਜੀ ਹੋਰ, ਜਿਵੇਂ ਹੁਣ ਇਹ ਪੀਲੀ ਹੈ, ਇਹਦਾ ਫਰਕ ਟੇਸਟ ਅੱਡ ਹੈ, ਉਹਦਾ ਅਲੱਗ ਹੈ, ਜਿਹੜੀ ਆਹ ਇਹਦਾ ਅਲੱਗ ਹੈ।
ਅੱਛਾ, ਠੀਕ ਹੈ, ਟੇਸਟ ਅਲੱਗ ਹੈ, ਇਹਦਾ ਅਲੱਗ ਹੈ।
ਚਿੱਟੀ ਦਾ ਚਿੱਟੀ ਆ ਗਈ ਜਿਹੜੀ, ਇਹ ਆਮ ਚਿੱਟੀ ਨਹੀਂ, ਇੱਕ ਤਾਂ ਆਮ ਚਿੱਟੀ ਹੁੰਦੀ ਹੈ ਆਪਣੇ ਊਂ ਹੁੰਦੀ ਹੈ, ਇਹ ਦੇਸੀ, ਇਹ ਦੂਸਰੇ ਵੇਲੇ ਚ ਆ ਗਈ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਦੇਸੀ।
ਇਹ ਇਹ ਰਾਤ ਨੂੰ ਇਹਨੂੰ ਪਤਾ ਵੀ ਕਿਹੜਾ ਬੀਜ ਦਿੱਤਾ ਆਪਾਂ ਨੂੰ ਉਹਨੇ।
ਠੀਕ ਹੈ, ਠੀਕ ਹੈ, ਇਹ ਠੀਕ ਹੈ, ਠੀਕ ਹੈ।
ਬਾਈ ਦੇ ਬਹੁਤ ਬਹੁਤ ਧੰਨਵਾਦ ਕਰਦੇ ਇਸ ਤਾਂ। ਨਾ ਫੁੱਲ ਨਿਸਰੇ, ਨਿਸਰਦਾ ਵੀ ਨਹੀਂ, ਢਾਈ ਕਿਲੋ ਦਾ ਦੋ ਕਿਲੋ ਦਾ ਫੁੱਲ ਹੋਊ ਇਹ, ਕਦੇ ਵੀ ਨਹੀਂ ਨਿਸਰਦਾ ਨਹੀਂਗਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ ਹੁਣ ਜਿਵੇਂ ਅੱਜ ਕੱਲ੍ਹ ਸਿਆਲ 'ਚ ਵਿਆਹ ਵਗੈਰਾ ਚੱਲਦੇ ਨੇ, ਹੁਣ ਪੋਹ ਤੋਂ ਬਾਅਦ ਵਿਆਹ ਚੱਲ ਪੈਂਦੇ ਨੇ, ਉੱਥੇ ਉਰੇ ਤੁਹਾਡੀ ਉਰੋਂ ਹੀ ਲੈ ਜਾਂਦੇ ਨੇ, ਉਹ ਇੱਥੋਂ ਹੀ ਵਿਕ ਜਾਂਦੀ ਹੈ ਸਾਰੀ ਗੋਭੀ?
ਹਾਂ ਹਾਂ ਹਾਂ, ਇੱਥੋਂ ਹੀ ਇੱਥੋਂ ਹੀ ਹਾਂ, ਇੱਥੋਂ ਬਸ ਕੋਈ ਪੰਜਾਹ ਕਿਲੋ ਲਿਆ, ਕੋਈ ਚਾਲੀ ਲੱਖ, ਜਿੰਨੀ ਕੁ ਉਹ ਹੁੰਦੀ ਆ। ਆਪਾਂ ਤਾਂ ਪੂਰੀ ਨਹੀਂ ਹੋ ਰਹੀ, ਦਸ ਕਿਲੋ ਤਾਂ ਰੋਜ਼ ਦੀ ਵਿਕਦੀ ਆ ਜੀ ਉਰੇ।
ਹਾਂ ਹਾਂ,
ਆਹੋ ਡੇਲੀ ਪਿੰਡ ਚੋਂ ਵੀ ਆ।
ਅੱਛਾ ਅੱਛਾ, ਡੇਲੀ ਵੈਸੇ ਪਿੰਡ 'ਚੋਂ ਵੀ ਲੋਕ ਲੈ ਕੇ ਜਾਂਦੇ ਨੇ।
ਹੁਣ ਮੈਂ ਪੰਦਰਾਂ ਕਿਲੋ ਗੋਭੀ ਵੱਢ ਕੇ ਦਿੱਤੀ ਆ ਆਪਣੇ ਸੈਲਰ ਵਾਲੇ ਭਈਆਂ ਨੂੰ, ਉਹ ਤੋਂ ਪੱਚੀ ਰੁਪਏ ਦਾ ਰੇਟ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੇ ਇਹ ਅਲੱਗ ਕਿਸਮ ਦੀ ਹੈ, ਇਹ ਕੀ ਚੀਜ਼ ਹੈ ਵੀਰੇ?
ਇਹ ਵੀ ਗੁਲਾਬੀ ਹੈ,
ਅੱਛਾ, ਉਹ ਇਹ ਬੰਦ ਹੈ, ਹਾਂ, ਗੰਢ ਗੋਭੀ ਹੈ ਇਹ।
ਇਹ ਗੰਢ ਇਹ ਬੰਦ ਹੈ। ਹਾਂ, ਗੰਢ ਗੋਭੀ ਇਹ ਦੇਖੋ, ਇਹਦਾ ਰੰਗ ਅੱਡਾ ਗੁਲਾਬੀ, ਪੂਰਾ ਗੁਲਾਬੀ ਰੰਗ ਹੋਊਗਾ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਇਹ ਗੋਭੀ ਆ ਗਈ, ਇੱਕ ਉਹ ਖੀਰੇ ਨੇ ਕਿ ਹੋਰ ਕੁਛ?
ਹਾਂ, ਨਹੀਂ ਉਹ ਹੁਣ ਆਪਣਾ ਪੇਠਾ ਆ ਗਿਆ ਜੀ, ਜਿਹਨੂੰ ਜੁਗਨੀ ਪੇਠਾ ਕਹਿੰਦੇ ਨੇ, ਇਹ ਵੀ ਆਪਣੇ ਕੋਲ ਤਿਆਰ ਆ।
ਅੱਛਾ, ਲੈ ਵੀ ਰਵੀ, ਦਿਖਾ ਦਰਸ਼ਕਾਂ ਨੂੰ ਜੁਗਨੀ ਪੇਠਾ।
ਆਹ ਦੇਖੋ ਜੀ, ਇਹ ਤਿਆਰ ਹੈ ਜਮਾ ਬਿਲਕੁਲ, ਪੰਜ ਚਾਰ ਦਿਨਾਂ ਨੂੰ ਇਹ ਤਿਆਰ ਹੋ ਜਾਊਗਾ।
ਦੇਖੋ ਜੀ, ਨਵੇਂ ਤਰ੍ਹਾਂ ਦਾ ਪੇਠਾ ਆਪਾਂ ਪਹਿਲੀ ਵਾਰ ਦੇਖਿਆ ਹੈ। ਵੈਸੇ ਆਪਾਂ ਗੋਲ ਪੇਠਾ ਹੀ ਦੇਖਦੇ ਹਾਂ ਜ਼ਿਆਦਾਤਰ।
ਹਾਂ,
ਇਹ ਪੰਜ ਚਾਰ ਦਿਨਾਂ 'ਚ ਚੱਪਣ ਕੱਦੂ ਤਿਆਰ ਹੈ ਜੀ ਆਪਣੇ ਕੋਲੇ।
ਅੱਛਾ।
ਹਾਂਜੀ,
ਤੇ ਵੀਰੇ ਇਹ ਜਿਹੜੀ ਕਾਸ਼ਤ ਹੈਗੀ, ਮਤਲਬ ਇਹਦੇ ਵਿੱਚ ਮਿਹਨਤ ਤਾਂ ਦੇਖ ਹੁੰਦੀ ਆ ਵੀ ਤੁਹਾਨੂੰ ਐ ਵੀ ਵੀ ਹੋਰ ਜਿਵੇਂ ਆਪਾਂ ਕਣਕ ਜਾਂ ਜੀਰੀ ਲਾਉਂਦੇ ਆ, ਉਹਦੇ ਨਾਲੋਂ ਤੁਹਾਨੂੰ ਵੱਧ ਫਾਇਦਾ ਇਹਦੇ ਨਾਲ ਹੁੰਦਾ?
ਮਿਹਨਤ ਤਾਂ ਬਹੁਤ ਜ਼ਿਆਦਾ ਹੈ ਜੀ। ਇਹ ਸਾਨੂੰ ਇਸ ਫਾਇਦਾ ਜੀ, ਕਿਸੇ ਦੇ ਜਾਣ ਦੀ ਲੋੜ ਨਹੀਂ, ਕਿਸੇ ਆੜ੍ਹਤੀ ਦੇ ਜਾਣ ਦੀ ਲੋੜ ਨਹੀਂ, ਵਧੀਆ ਵਿਆਹ ਅਟੈਂਡ ਹੁੰਦੇ ਨੇ, ਆਪਣੇ ਕੋਲ ਪੈਸੇ ਨਹੀਂ ਮੁੱਕਦੇ।
ਹਾਂ। ਹੂੰ
ਜਿਵੇਂ ਪੰਜ ਸੱਤ ਸੌ ਰੋਜ਼ ਬੈਠ ਜਾਂਦਾ, ਆਪਣੇ ਘਰ ਦੀ ਕਬੀਲਦਾਰੀ ਤੁਰੀ ਜਾਂਦੀ ਹੈ, ਬਸ ਇੰਨਾ ਕੀ ਆ।
ਹੂੰ ਹੂੰ ਹੂੰ, ਮਤਲਬ ਆਪਣੀ ਆਈ ਚਲਾਈ ਵਧੀਆ ਚੱਲੀ ਜਾਂਦਾ, ਘਰ ਦਾ ਖਰਚ।
ਆਜ ਤਰ੍ਹਾਂ ਹੀ ਵਧੀਆ, ਹਾਂ, ਘਰ ਦਾ ਖਰਚਾ ਵਧੀਆ ਚੱਲਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਆਪਾਂ ਨੇ ਵੀ ਭੱਜੋ ਜੀ ਫਲਾਣੇ ਦੇ ਜਾਓ ਐਂ ਕਰੋ ਨਾ।
ਹਾਂ, ਜਿਵੇਂ ਹੁਣ ਆਪਾਂ ਲਾ ਲਾ ਤੂੰ ਵੀ ਆਪਾਂ ਕਣਕ ਬੀਜਤੀ, ਕਣਕ ਆਪਣੀ ਵੀਰੇ ਛੇ ਮਹੀਨਿਆਂ ਬਾਅਦ ਵਿਕਣੀ ਹੈ, ਛੇ ਮਹੀਨਿਆਂ ਬਾਅਦ ਤੋਂ ਵਿਕ ਕੇ ਕਿ ਵੀ ਉਦੋਂ ਬਾਅਦ ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਪੈਸੇ ਆਉਣੇ ਨੇ, ਫੇਰ ਸਰਕਲ ਘੁੰਮੂਗਾ।
ਹਾਂ ਹਾਂ, ਛੇ ਮਹੀਨੇ ਬਾਅਦ ਵਿਕਣੀ ਆ, ਫਿਰ ਫੇਰ ਪੈਸੇ ਆਉਣੇ ਨੇ। ਹੁਣ ਇਹ ਆਪਣੇ ਕੋਲ ਰੋਜ਼ ਦੇ ਪੈਸੇ ਨੇ।
ਹਾਂ, ਡੇਲੀ।
ਹੁਣ ਐਂ ਲਾ ਲਓ, ਹੁਣ ਮੇਰੇ ਤੇ ਲਾ ਲਓ, ਮੈਂ ਹੁਣ ਪੰਜ ਸੌ ਰੁਪਈਆ ਇਹ ਤੋਂ ਪਹਿਲਾਂ ਵੱਟਤਾ
ਹੂੰ, ਵੱਟ ਤੋਂ
ਤੇ ਗਿਆਰਾਂ ਵਜੇ।
ਹੈ, ਗਿਆਰਾਂ ਵਜੇ ਨੇ ਹੁਣ, ਪਰਮਾਤਮਾ ਇਦੂ ਗਾਹਾਂ ਹੋਰ ਬਸ ਜੇ ਮੈਂ ਤਾਂ ਇਹ ਸੁੱਖ ਮੰਨਦੇ ਜੀ ਸਾਨੂੰ ਪੰਜ ਸੌ ਰੋਜ਼ ਬਣ ਜੇ ਤਾਂ ਵੀ ਪੰਦਰਾਂ ਹਜ਼ਾਰ ਮਹੀਨਾ ਹੋ ਗਿਆ, ਵਾਧੂ ਆ।
ਗਿਆਰਾਂ ਵਜੇ ਆ, ਪੰਜ ਚਾਰ ਸੌ ਰੁਪਇਆ ਹੋਰ ਵੱਟ ਦੋਗੇ। ਹੂੰ, ਹਾਂ, ਐ ਮੰਨ ਵੀ ਤੁਸੀਂ ਇੱਕ ਤਾਂ ਪੰਦਰਾਂ ਹਜ਼ਾਰ ਜੇ ਆਪਾਂ ਕਿਸੇ ਨੌਕਰੀ 'ਤੇ ਜਾ ਕੇ ਕੰਮ ਕਰਾਂਗੇ, ਉਹਦੇ ਇੱਕ ਤਾਂ ਗੁਲਾਮੀ ਹੋਊਗੀ।
ਕੰਮ ਉੱਥੇ ਕਰਾਂਗੇ, ਹਾਂ,
ਇੱਥੇ ਤੁਸੀਂ ਆਪਦੀ ਸਰਦਾਰੀ ਕਰਦੇ ਹੋ, ਹਰ ਵਕਤ ਖੇਤ ਰਹਿੰਦੇ ਹੋ ਤੇ ਆਪਦੀ ਮਿੱਟੀ ਨਾਲ ਜੁੜੇ ਹੋਏ ਇੱਕ ਤਾਂ, ਸਮਝ ਗਏ, ਤੇ ਆਪਦਾ ਸਰੀਰ ਵੀ ਤੰਦਰੁਸਤ ਰਹਿੰਦਾ, ਸਰੀਰ ਤੰਦਰੁਸਤ ਰਹਿੰਦਾ, ਰੋਜ਼ ਆਪਦਾ ਕੰਮ ਕਰਦੇ ਹੋ, ਖੇਤ ਰਹਿੰਦੇ ਹੋ ਤੇ ਇੱਥੇ ਗੁੱਡ ਗੜਾਈ ਕਰੀ ਜਾਂਦੇ ਹੋ, ਬਾਹਲੀ ਤੁਹਾਨੂੰ ਬੰਦਾ ਲੇਬਰ ਦੀ ਵੀ ਲੋੜ ਪੈਂਦੀ।
ਖੇਤ ਰਹੇ ਨੇ ਬਸ। ਹਾਂਜੀ ਹਾਂ, ਵਧੀਆ ਜੀ ਵਧੀਆ, ਰੋਜ਼ ਆਪਦਾ ਕੰਮ ਕਰਦੇ ਆ, ਲੇਬਰ ਦੀ ਲੋੜ ਸਾਡੇ ਕੋਲ ਸਾਰੀ ਚੀਜ਼ਾਂ ਇਹ ਆਪਣੇ ਹਾਂ ਸ਼ੋਲੂ ਆ ਜੀ ਇਹ,
ਇਹ ਮਤਲਬ ਦੋ ਤਿੰਨ ਮਹੀਨਿਆਂ ਨੂੰ ਤਿਆਰ, ਵੀਹ ਦਿਨਾਂ ਨੂੰ ਇਹ ਅੱਗੇ ਚੱਲੂ ਮਹੀਨਾ ਇਹ।
ਬਸ ਵੀਹ ਦਿਨਾਂ ਨੂੰ ਹੋ ਜੂਗਾ ਜੀ ਬਸ ਇਹ ਹਾਂ ਫੁੱਲ ਚੱਕਣ ਲੱਗ ਜੂ। ਹਾਂ ਜੀ ਹਾਂ, ਫਿਰ ਇਹ ਹੋ ਜੂਗਾ ਜੀ।
ਆਪਾਂ ਥੋੜੇ ਥੋੜੇ ਸਾਰੀਆਂ ਕਰਦੇ ਸੀ, ਥੋੜੀਆਂ ਥੋੜੀਆਂ। ਆਹ ਦੇਖੋ, ਉਹ ਲਸਣ ਆਪਣਾ ਪੈੜੇ ਤੇ ਲੱਗਿਆ ਹੋਇਆ ਜੀ।
ਹਾਂ, ਇਹ ਲਸਣ ਦਿਖਾ ਦੇ ਇੱਧਰ। ਇਹ ਲਿਫਾਫੇ ਥੱਲੇ ਕੀ ਲਾਇਆ ਹੋਇਆ ਵੀਰੇ?
ਇਹ ਮਿਰਚਾਂ ਨੇ ਜੀ।
ਅੱਛਾ, ਮਿਰਚਾਂ ਨੇ।
ਹਾਂ, ਉਹ ਕੱਦੂ ਲੱਗੇ ਹੋਏ ਨੇ ਉਧਰ, ਮੂਲੀ ਲੱਗੀ ਹੋਈ ਹੈ। ਆਹ ਦੇਖੋ, ਲਸਣ ਪੈੜੇ ਤੇ ਲਾਇਆ ਹੋਇਆ
ਹੂੰ। ਇਹਦਾ ਦੂਜੇ ਜਿਹੜੇ ਆਪਾਂ ਖੁੱਡਾਂ 'ਚ ਕਿਆਰੀਆਂ ਬਣਾ ਕੇ ਲਾਉਣਾ, ਉਹਦੇ ਨਾਲ ਫਰਕ ਆ ਨਾ।
ਬਾੜਾ ਬਣਾ ਕੇ। ਉਹਦੇ ਨਾਲ ਫਰਕ ਆ, ਮੋਟਾ ਹੋਊਗਾ ਇਹ।
ਹੂੰ।
ਤੇ ਬਸ ਇਹ ਲਾ ਲਓ ਛੇ ਮਹੀਨਿਆਂ ਦੀ ਖੇਤੀ ਹੁੰਦੀ ਹੈ ਜੀ, ਪੰਜਵੇਂ 'ਚ ਪੱਟਿਆ ਜਾਊਗਾ।
ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦਾ ਇਹ?
ਹਾਂ ਇਹ ਹੂੰ
ਇਹਦੇ ਨਾਲ ਦੀ ਨਾਲ ਹੋਰ ਇਹ 'ਚ ਕੁਛ ਲੱਗ ਜੂਗਾ।
ਬਸ ਇਹ 'ਚ ਗਾਹਾਂ ਹੋਰ ਲੱਗ ਜੂ। ਉਧਰ ਕੱਦੂ ਲੱਗੇ ਹੋਏ ਨੇ, ਵਧੀਆ ਬੇਲਾਂ ਹੋ ਰਹੀਆਂ ਨੇ।
ਇਹ ਗੋਭੀ ਦੀ ਪੱਟ ਲਈ ਤੁਸੀਂ ਹੁਣ ਇਸ ਤੋਂ ਫਿਰ ਕੀ ਲਾਉਂਗੇ ਤੁਸੀਂ ਤੋਂ ਬਾਅਦ ਗੋਭੀ ਤੋਂ?
ਹਾਂ, ਇਹ ਤੋਂ ਪੱਟਤੀ ਆਪਾਂ, ਸੇਲ ਕਰਤੀ। ਇਹ 'ਚ ਮਿਰਚਾਂ ਜੀ।
ਅੱਛਾ, ਮਿਰਚ ਲਾਉਂਗੇ।
ਹਾਂ, ਮਿਰਚ ਲਾਵਾਂਗੇ ਜੀ ਇਹ 'ਚ।
ਅੱਛਾ, ਇਹ ਵਧੀਆ ਉਹ ਪਨੀਰੀ ਵਧੀਆ ਦਿੰਦੇ ਨੇ।
ਕਿਤੋਂ ਪਨੀਰੀ ਗਰੰਟੀ ਆ ਜੀ ਉਹਦੀ ਪੂਰਾ, ਆਪਣੇ ਤੱਕ ਬਾਈ ਪੂਰਾ ਉਹ ਰੱਖਦਾ।
ਹਾਂ ਹਾਂ।
ਇਹ ਹੁਣ ਆਹ ਮਿਰਚ ਇਹ ਅਸੀਂ ਪੱਟੋਗੇ ਕਿ ਦੁਬਾਰੇ ਚੱਲ ਪੂਗੇ?
ਨਹੀਂ ਪੱਟਾਂਗੇ ਜੀ ਇਹ।
ਇਹ ਪੱਟੋਗੇ।
ਹਾਂ, ਹੁਣ ਲਾਲ ਇਹ ਬਸ ਤਿਆਰੀ ਆ, ਤੋੜ ਲਾਂਗੇ ਇਹ, ਤੋੜ ਕੇ ਬਸ ਫਿਰ ਆਪਣੇ ਪੱਟੀ ਜਾਊਗੀ ਇਹ।
ਅੱਛਾ, ਜਿਹੜੀਆਂ ਇਹ ਕੱਦੂਆਂ ਦੀਆਂ ਵੇਲਾਂ ਨੇ, ਇਹ ਵੀ ਉੱਥੋਂ ਲਿਆਈਆਂ ਹੋਈਆਂ ਨੇ?
ਹਾਂ, ਇਹ ਵੀ ਵੀ ਸਾਰਾ ਕੁਛ ਉੱਥੇ ਲੈ ਕੇ ਆਉਣਾ ਆਪਾਂ, ਤਾਂ ਹੋਰ ਲੈਂਦੇ ਨਹੀਂ ਕਿਤੋਂ।
ਠੀਕ ਹੈ।
ਹੂੰ ਜਿਵੇਂ ਹੁਣ ਆਹ ਬੇਲਾਂ ਨੇ ਗਿਆ ਸਾਰੀਆਂ, ਉੱਥੋਂ ਉਹ ਕਰਦੇ ਆਪਾਂ।
ਦੇਖ ਰਹੇ ਇਹ ਇਹ
ਇਹ ਕਾ ਕਾਹਦੀ ਵੇਲ ਆ ਜੀ ਇਹ?
ਇਹ ਇੱਥੇ ਕੱਦੂਆਂ ਦੀਆਂ ਨੇ ਜੀ, ਉਹ ਉੱਥੇ ਆਪਣੇ ਚੱਲਣ ਲੱਗ ਰਹੇ ਨੇ।
ਚੱਪਣ ਕੱਦੂ, ਇਹ ਚੱਪਣ ਕੱਦੂ ਨੇ ਵੀਰੇ?
ਨਹੀਂ, ਦੇ ਇਹ ਦੇਸੀ।
ਦੇਸੀ
ਦੇਸੀ ਕੱਦੂ।
ਹਾਂ ਜੀ,
ਦੇਸੀ ਕੱਦੂ। ਦੇਖੋ ਕਿਸਾਨ ਭਰਾਵੋ, ਆਪਾਂ ਜਿਹੜੇ ਕਿ ਹਰੇਕ ਕਿਸਾਨ ਹੈ ਉਹ ਖੇਤੀ ਕਰ ਸਕਦਾ, ਇਹ ਕੰਮ ਕਰ ਸਕਦਾ। ਹਰੇਕ ਕੋਲੇ ਜਿਹਦੇ ਕੋਲੇ ਕਿੱਲਾ ਵੀ ਹੈ, ਦੋ ਕਿੱਲੇ ਵਾਹਣ, ਥੋੜਾ ਥੋੜਾ ਕਰ ਸਕਦਾ, ਰੁਜ਼ਗਾਰ ਵੀ ਰੁਜ਼ਗਾਰ ਵੀ ਚੱਲਦਾ, ਸਮਝ ਗਿਆ?
ਆਪਾਂ ਤਾਂ ਕਹਿੰਦੇ ਜੀ ਲਾਓ ਹਰੇਕ ਵਿੱਘੇ ਵਿੱਘੇ ਲਾਓ, ਆਪਦੇ ਜੋਕਰਾ ਤੋਰੋ।
ਤੇ ਜਿਹੜਾ ਕੋਈ ਕੋਈ ਗੁੱਡ ਕਢਾਈਆਂ ਹੋਰ ਪਿੰਡ ਚੋਂ ਲੇਡੀਜ਼ ਨੇ, ਉਹਨਾਂ ਨੂੰ ਵੀ ਮਾੜਾ ਮੋਟਾ ਚੱਲ ਕੰਮ ਮਿਲਦਾ ਲੱਗ, ਉਹਨਾਂ ਨੂੰ ਵੀ ਕੰਮ ਮਿਲਦਾ।
ਹਾਂ ਜੀ, ਕੰਮ ਮਿਲਦਾ ਜੀ ਵਧੀਆ। ਹਾਂ ਜੀ,
ਤੇ ਜਿਵੇਂ ਆਹ ਮੂਲੀਆਂ ਨੇ ਹੁਣ,
ਹਾਂ ਜੀ,
ਮੂਲੀ ਵਗੈਰਾ ਵਿਕ ਜਾਂਦੀ ਹੋਊ।
ਹਾਂ ਮੂਲੀ ਵਿਕਦੀ ਹੈ ਜੀ, ਵਧੀਆ ਸਾਈਜ਼ ਦੀ ਮੂਲੀ ਹੈ, ਚਿੱਟਾ ਰੰਗ ਚਿੱਟਾ ਹੋਊ ਜਮਾ ਐਨ ਸਫੈਦ, ਕੋਈ ਇਹੀ ਗੱਲ ਨਹੀਂ ਹੈਗੀ ਵੀ ਆਪਣਾ ਰੰਗ ਹੀ ਉਹ ਹੋਊਗਾ।
ਇੱਕ ਵਾਰ ਸਿਫਤ ਕਰਨ ਵਾਲੀ ਗੱਲ ਇਹ ਹੈ ਕਿ ਇੱਥੇ ਮਿਲੂ ਤੁਹਾਨੂੰ ਹਰੇਕ ਵੈਰਾਈਟੀ
ਆਹ ਦੇਖੋ ਜੀ, ਵਧੀਆ ਰੰਗ ਆ,
ਦੇਖੋ ਜੀ ਕਿੰਨੀ ਸੋਹਣੀ ਮੂਲੀ ਆ,
ਕੋਈ ਐ ਨਹੀਂ ਹੈਗਾ ਵੀ ਧੋਤੇ ਤੇ ਬਣੇ ਕਿ ਨਹੀਂ, ਚਿੱਟੀ ਚਮਕਦੀ ਆ।
ਸਾਫ ਹੈ ਜਮਾਂ ਪਲੇਨ।
ਹਾਂ ਜੀ,
ਤੇ ਇਹ ਹਰੇਕ ਵੈਰਾਈਟੀ ਮਿਲਦੀ ਹੈ ਤੁਹਾਨੂੰ ਇੱਥੋਂ।
ਹਾਂ ਜੀ, ਚੱਪੜ ਕੱਦੂ ਹੈ ਜੀ, ਤਿਆਰ ਹੈ ਬਿਲਕੁਲ।
ਇਹ ਗੋਲ ਚੱਪੜ ਕੱਦੂ ਹੈ ਜੀ।
ਹਾਂ ਜੀ, ਆਹ ਦੇਖੋ, ਆਹ ਦੇਖੋ, ਆਹ ਸਾਈਜ਼ ਬਣ ਗਿਆ ਜੀ ਹੁਣ ਇਹਦਾ।
ਅੱਛਾ, ਇਹ ਐਡੇ ਕੇ ਹੁੰਦੇ ਬਸ
ਹਾਂ ਜੀ, ਨਾ ਪੂਰਾ ਹੀ ਥੋੜਾ ਵੱਡਾ ਹੋਊਗਾ।
ਥੋੜਾ
ਵੱਡੇ ਹੋਣਗੇ।
ਹਾਂ ਜੀ, ਬਸ ਸਬਜ਼ੀ ਵਾਲਾ ਹੋ ਜੂ, ਬਸ ਇਹ ਹੁਣ ਤਿਆਰੀ ਆ।
ਹਲੇ ਮਤਲਬ ਬਣ ਤਿਆਰੀ ਹੋ ਗਈ।
ਉਹ ਉਧਰ ਉਹ ਆਪਣੇ ਉਹ ਦੂਜਾ ਦੇਸੀ ਕੱਦੂ ਤਿਆਰ ਆ ਜੀ ਆਪਣੇ ਕੋਲੇ। ਇਹ ਮਿਰਚਾਂ ਜੀ, ਸ਼ਿਮਲਾ ਮਿਰਚ ਆ ਜੀ।
ਇਹ ਮਿਰਚ,
ਇਹ ਮਿਰਚ ਆਪਣੇ ਕੋਲ ਬਾਈ ਨੇ ਤਿੰਨ ਤਰ੍ਹਾਂ ਦੀ ਕਹਿ ਕੇ ਦਿੱਤੀ ਆ, ਪੀਲੀ ਹੋਊਗੀ ਤੇ ਲਾਲ ਤੇ ਹਰੀ ਤਾਂ ਹੋਣੀ ਹੋਣੀ ਓ ਹੈ।
ਅੱਛਾ, ਹਾਂ ਹੂੰ, ਠੀਕ ਹੈ।
ਤਿੰਨ ਤਰ੍ਹਾਂ ਦੀ ਮਿਰਚ ਆ ਜੀ ਇਹ।
ਇਹ ਉਹ ਹੈਗੀ ਕੀ ਕਹਿੰਦੇ ਨੇ, ਗੰਢ ਗੋਭੀ।
ਇਹ ਗੰਢ ਗੋਭੀ ਆ ਜੀ ਪਛੇਤੀ, ਇਹ ਉਦੋਂ ਨੂੰ ਪਛੇਤੀ ਉਹ ਗੇਤੀ ਤੀ, ਇਹ ਪਛੇਤੀ ਲਾਈ ਹੋਈ ਆਪਣੇ ਕੋਲੇ।
ਅੱਛਾ, ਠੀਕ ਹੈ। ਇੱਕ ਵਾਰੇ ਬਿੱਕਰ ਯਾਰ ਲੋਕ ਐਵੇਂ ਕਹਿ ਜਾਂਦੇ ਨੇ ਯਾਰ ਇਹ ਤਾਂ ਯਾਰ ਕੁੱਤ ਪਾਣਾ, ਇਹ ਚ ਸਾਲਾ ਬਚਦਾ ਨਹੀਂ ਕੁਛ ਆਪਾਂ ਨੂੰ ਹੈ।
ਬਾਈ ਪਕਾਈ ਤੋਂ ਕਰਦੇ ਨੇ, ਕੰਮ ਕਰਨਾ ਔਖਾ, ਕੌਣ ਸਾਰਾ ਦਿਨ ਕਿੱਥੇ।
ਹਾਂ
ਆਹ ਪਛੇਤੀ ਮੂਲੀ ਆ ਗਈ ਜੀ ਆਪਣੇ ਕੋਲੇ, ਜਿਹੜੀ ਅਗਲੇ ਮਹੀਨੇ 'ਚ ਚੱਲਣੀ ਆ।
ਹਾਂ ਹਾਂ।
ਆਹ ਦੇਖੋ ਜੀ, ਆਪਣੇ ਕੋਲ ਅੱਜ ਤੋਂ
ਨਹੀਂ ਐਵੇਂ ਵੀ ਜਿਵੇਂ ਆਪਾਂ ਸ਼ਹਿਰਾਂ ਦੀਆਂ ਸਬਜ਼ੀਆਂ ਨੇ ਉਹਨਾਂ ਨੂੰ ਤਾਂ ਫਰਕ ਤਾਂ ਹੁੰਦਾ ਇਹ ਚੀਜ਼ ਦਾ।
ਲਾਹੌਰ ਖਾਣ 'ਚ ਟੇਸਟ ਹੋਊਗਾ ਜੀ। ਇਹ ਕੱਦੂ ਹੈ।
ਅੱਛਾ, ਇਹ ਕੱਦੂ ਹੈਗਾ, ਇਹ ਸਾਰੀ ਕੱਦੂ ਹੈਗਾ, ਧੁਰ ਦੀ ਧੁਰ
ਹਾਂ ਜੀ, ਸਾਰਾ ਕੱਦੂ ਆ ਗਿਆ ਜੀ ਧੁਰ ਦੀ ਧੁਰ। ਇਹ ਬਸ ਅੱਜ ਤੋਂ ਦਸ ਦਿਨਾਂ ਨੂੰ ਤਿਆਰੀ ਹੈ ਜੀ ਇਹਦੀ। ਹਾਂ ਜੀ, ਲੱਗਣ ਲੱਗ ਜੂਗਾ।
ਤਿਆਰੀ ਲੱਗਣ ਲੱਗ ਜੂਗਾ।
ਇੱਧਰ ਹੀ ਆਪਣੇ ਕੋਲ ਟਮਾਟਰ ਹੈ ਜੀ, ਉਹ ਚੈਰੀ ਦਾ ਟਮਾਟਰ ਹੈ।
ਅੱਛਾ,
ਬਸ ਇਦੋਂ ਸਾਈਜ਼ ਵੱਡਾ ਨਹੀਂ ਹੁੰਦਾ ਇਹਦਾ, ਐਡੇ ਰਹੂ। ਦੇਖੋ ਹੁਣ ਕਿੰਨੀ ਠੰਡ ਤੀ, ਆ ਦੇਖੋ ਭਰੇ ਪਏ ਨੇ।
ਹਾਂ,
ਭਰੇ
ਇੱਕ ਉਧਰ ਦੇਖੋ ਜੀ, ਆਹ ਸਾਰੇ ਬੂਝੇ ਐਸੇ ਨੇ, ਕਿਉਂ ਇਹਦੇ ਕਰਕੇ ਸਿਆਲ ਕਰਕੇ ਲੰਮੀ ਵਾਹ ਪਏਗੀ ਨਾ ਠੰਡ ਨਹੀਂ, ਹੁਣ ਤਾਂ ਇਹ ਬਹੁਤ ਚੱਕ ਲੈਂਦੇ ਫਲ।
ਠੰਡ ਜ਼ਿਆਦਾ ਪੈ ਗਈ। ਹੂੰ,
ਆ ਦੇਖੋ ਨਿੱਕੇ ਨਿੱਕੇ ਹਨੇ ਡੱਕੇ ਪਏ ਨੇ, ਦੇਖੋ।
ਕਿੰਨਾ ਛੋਟਾ ਬੂਟਾ ਨਾਲੇ।
ਹਾਂ ਜੀ, ਛੋਟੇ ਛੋਟੇ ਬੂਟੇ ਨੇ, ਉਹ ਦੇਖੋ ਬਣੇ ਪਏ ਨੇ।
ਕਿੰਨਾ ਹਾਂ ਛੋਟੇ ਛੋਟੇ।
ਆ ਦੇਖੋ ਇੱਧਰ ਪੀਲੇ ਹੋ ਰਹੇ ਨੇ। ਇਹ ਸਾਰਾ ਉਸੇ ਤੋਂ ਲਿਆਉਣਾ ਜੀ ਵੀ ਅਸੀਂ।
ਤੇ ਆਹ ਦੇਖੋ ਪਿਆਜ਼, ਇਹ ਪਿਆਜ਼ ਆ ਨਾ ਜੀ, ਇਹ ਆਮ ਵੈਰਾਈਟੀ ਹੋਆ ਤਾਂ।
ਹਾਂ ਜੀ, ਪਿਆਜ਼ ਹੈ ਜੀ ਇਹ। ਹਾਂ ਜੀ, ਇਹ ਹਾਂ ਇਹ ਆਮ ਵੱਡਾ ਹੀ ਆਮ ਉਸੇ ਤੋਂ ਲਿਆਂਦਾ ਜੀ ਬਾਈ ਰਾਤੜਾ ਤੋਂ, ਸੱਤਰ ਫਾਰਮ ਵਾਲੇ ਤੋਂ ਉਸ ਤੋਂ ਲਿਆਂਦਾ ਹੋਇਆ।
ਅੱਛਾ, ਠੀਕ ਹੈ। ਹੂੰ,
ਇਹ ਮੇਥਾ ਜੀ, ਪਸੇਤਾ ਜੀ, ਗੇਤਾ ਇਹ ਤੋਂ ਪਹਿਲਾਂ ਵੱਢ ਲਿਆ, ਇਹ ਪਸੇਤਾ ਬੀਜਿਆ ਹੋਇਆ ਜੀ।
ਅੱਛਾ, ਇਹ ਚੀਜ਼ ਵੀ ਵਿਕਦੀ ਤਾਂ ਹੋਊ।
ਵੇਖਦੇ ਜੀ, ਹੋਰ ਸਾਗ ਚ ਲੋਕ ਬਹੁਤ ਲਿਆਂਦੇ ਨੇ
ਠੀਕ ਹੈ। ਅੱਗੇ ਧਨੀਆ, ਅਮਰੂਦ,
ਨਾ ਜੀ, ਗੰਡੇ। ਹਾਂ ਜੀ,
ਇਹ ਗੰਢੇ ਨੇ, ਉਹ ਧਨੀਆ ਆ ਗਿਆ।
ਥੋੜ੍ਹੀ ਥੋੜ੍ਹੀ ਖੇਤੀ ਕਰਦੇ ਜੀ ਆਪਾਂ, ਥੋੜ੍ਹਾ ਥੋੜ੍ਹਾ ਜਿਹਾ, ਐਵੇਂ ਤੁਹਾਨੂੰ ਕਿਹਾ ਕਿ ਜ਼ਿਆਦੇ ਬਸ ਇੰਨੇ ਕੁ ਆਪਦੇ ਵੀ ਆਪਣੇ
ਨਾ ਨਾ ਬਹੁਤ ਆ ਵੀਰੇ, ਇੰਨਾ ਤਾਂ ਵਾਧੂ ਹੈ, ਇੰਨਾ ਤਾਂ ਯਾਰ ਆਪਾਂ ਲੋਕ ਕਰਦੇ ਨਹੀਂ ਹੈਗੇ।
ਵੀ ਜਿਵੇਂ ਇੰਨੇ ਇੰਨੇ ਕੁ 'ਚ ਆਪਦਾ ਵਧੀਆ ਘਰ ਤੁਰ ਜਾਂਦਾ।
ਇੱਕ ਇੱਕ ਸੁੱਖ ਹੋਰ ਵੀ ਆ ਨਾ, ਤੁਸੀਂ ਆਪਦੇ ਘਰੇ ਸਬਜ਼ੀ ਜਿਹੜੀ,
ਉਹ ਘਰ ਜਾਂਦੇ ਜੀ, ਭਾਂਤ ਭਾਂਤ ਦੀ ਖਾਂਦੇ ਰੋਜ਼, ਨਵੇਂ ਤੋਂ
ਸਮਝ ਗਏ?
ਰੇਹ ਸਪਰੇ ਵੀ ਘੱਟ ਪਾਉਂਦੇ ਹੋਵੋਗੇ ਘਰ?
ਨਵੀਂ ਵੈਰਾਈਟੀ। ਨਾ ਰੇਹ ਬਹੁਤ ਘੱਟ, ਅਸੀਂ ਬਸ ਰੂੜੀ ਦਾ ਰੇਹ ਜ਼ਿਆਦਾ ਵਰਤਦੇ ਹਾਂ। ਹੁਣ ਜਿਵੇਂ ਹੁਣ ਇਹ 'ਚ ਸਾਰੇ 'ਚ ਪੰਜ ਟਰਾਲੀਆਂ ਰੇਹ ਦੀਆਂ ਪਾਤੀਆਂ ਜਾਂਦੀਆਂ, ਪੰਜ ਪਾ ਕੇ ਫੇਰ ਇਹ ਸਬਜ਼ੀ ਲਾਈ ਤੀ।
ਹੂੰ
ਜਿਵੇਂ ਲੋਕ ਕਹਿੰਦੇ ਵੀ ਲੋਕ ਟੀਕੇ ਟੂਕੇ ਲਾਉਂਦੇ ਰਹਿੰਦੇ ਨੇ, ਤੁਸੀਂ ਵੀ ਲਾਉਣੇ ਟੀਕੇ ਟੂਕੇ ਲਾ ਲੈਂਦੇ ਹੋ?
ਨਾ ਜੀ ਨਾ ਨਾ, ਇਹੋ ਇਹੋ ਜਿਹਾ ਟੀਕੇ ਨਾਲ ਕੰਮ ਨਹੀਂ ਕਰਦੇ ਨਾ ਅਸੀਂ ਲਾਈਏ, ਨਾ ਸਾਨੂੰ ਪਤਾ ਹੀ ਹੈ।
ਹੂੰ ਹੂੰ
ਅੱਛਾ ਜੀ,
ਅਸੀਂ ਤਾਂ ਬਸ ਚਿਰ 'ਚ ਤਿਆਰ ਹੋ ਜੂਗੀ, ਬਸ ਉਹੀ ਕਰਾਂਗੇ।
ਸਿੰਪਲ ਹੀ ਬਣਾਉਂਦੇ।
ਇੱਕ ਚੀਜ਼ ਇੱਕ ਚੀਜ਼ ਹੋਰ ਹੈਗੀ, ਜਿਵੇਂ ਕਿ ਹੁਣ ਟਮਾਟਰ ਆ ਗਏ ਤੇ ਆਪਣੇ ਕੱਦੂ ਆ ਗਏ, ਇਹ ਲੋਕ ਕਹਿੰਦੇ ਨੇ ਵੀ ਮੈਂ ਖੇਲ 'ਚ ਕੋਈ ਦਵਾਈ ਪਾ ਦਿੰਦੇ ਨੇ, ਵੀ ਉਹ ਚੀਜ਼ਾਂ ਐ ਉਹ।
ਹਾਂ ਸਿੰਪਲ ਜੀ। ਹਾਂ ਹਾਂ, ਨਾ ਨਾ, ਇਹੋ ਜਿਹਾ ਕੁਛ ਅਸੀਂ ਕੁਛ ਨਹੀਂ ਕਰਦੇ।
ਹਾਂ, ਹੂੰ ਹੂੰ ਬਾਕੀ ਉਹ ਤਾਂ ਉਹ ਤਾਂ ਐ ਹੈ ਨਾ।
ਜਦੋਂ ਅਸੀਂ ਤੋੜ ਲਿਆ, ਤੋੜ ਕੇ ਆਪਣਾ ਉੱਥੇ ਲੈ ਜਾਂਗੇ, ਬਸ ਉੱਥੇ ਵਾਲੇ ਨੂੰ ਦੇ ਦਾਂਗੇ। ਆਏ ਤੋਂ ਤੋੜਾਂਗੇ, ਐ ਨਹੀਂ ਹੈਗਾ ਵੀ ਹੁਣ ਅਸੀਂ ਢੇਰ ਲਾਤਾ ਤੋੜ ਕੇ, ਨਾ।
ਹਾਂ, ਹੁਣ ਤਾਂ ਜਿਹੜਾ ਬੰਦਾ ਆਊਗਾ ਉਹ ਨਾਲ ਦੀ ਨਾਲ ਤੋੜ ਕੇ।
ਜਿਹੜਾ ਆਊਗਾ ਬਸ ਉਹਨੂੰ ਪੁੱਛ ਲਾਂਗੇ ਕਿਹੜੀ ਡਿਮਾਂਡ ਚਾਹੀਦੀ ਹੈ, ਕੀ ਚਾਹੀਦਾ, ਬਸ ਉਹੀ ਅਸੀਂ ਵੱਢ ਕੇ ਦੇ ਦਾਂਗੇ।
ਉਹ ਲੋਕ ਤਾਂ ਉਹ ਕਰਦੇ ਨੇ ਜਿਨ੍ਹਾਂ ਨੇ ਜ਼ਿਆਦਾ ਮੰਡੀ ਤੇ ਵੇਚਣਾ, ਥੋਕ ਦਾ ਕੰਮ ਆ ਵੱਡਾ।
ਜਿਨ੍ਹਾਂ ਨੇ ਮੰਡੀਕਰਨ ਕਰਨਾ ਹੈ, ਆਪਾਂ ਮੰਡੀਕਰਨ ਨਹੀਂ ਕਰਦੇ ਨਾ।
ਹਾਂ, ਤੇ ਮੰਡੀ ਕਰਨਾ ਬਾਕੀ ਇਹਨਾਂ ਤੁਹਾਨੂੰ ਇਹ ਵੀ ਸੁੱਖ ਆ ਨਾ, ਮੰਡੀ ਕਰਨ ਤੁਹਾਨੂੰ ਇਹ ਜਿਹੜਾ ਭਾੜਾ ਹੈਗਾ ਉਹ ਵੀ ਬਚਦਾ।
ਹਾਂ, ਉਹ ਪਊਗਾ ਕਿਰਾਇਆ ਹੋਊਗਾ, ਮੋਟਰਸਾਈਕਲ 'ਤੇ ਜਾਵਾਂਗੇ ਠੰਡ 'ਚ
ਠੰਡ 'ਚ ਜਾਵਾਂਗੇ। ਬਾਕੀ ਜੇ ਆਪਣੀ ਜ਼ਿਆਦਾ ਚੀਜ਼ ਉਹ ਆਪਾਂ ਨੂੰ ਘੱਟ 'ਚ ਦੇ ਕੇ ਆਉਣੀ ਪਊ,
ਘੱਟ ਹੀ ਦੇਣੀ ਪਊਗੀ ਨਾ, ਉਹ ਕੰਮ ਮੰਡੀਕਰਨ ਨਹੀਂ ਕਰਦੇ। ਬਸ ਆਪਣਾ ਜਿੰਨਾ ਕੁਰੇ ਹੋਊਗਾ ਬਸ ਓਨੇ ਵਿਕ ਜੂ।
ਸਮਝ ਗਏ? ਉਹਨੇ
ਜੇ ਜ਼ਿਆਦਾ ਉਹ ਹੈ ਤਾਂ ਕੀ ਕਦੀ ਵਾਰ ਜਾਣਾ ਪੈ ਜੇ, ਨਹੀਂ ਬਸ ਆਮ ਜਾਣ ਦੀ ਲੋੜ ਨਹੀਂ।
ਇਹ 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 ਸਾਰੀ ਜਗ੍ਹਾ ਕਿੰਨੀ ਹੈ, ਕਿੰਨੀ ਜਗ੍ਹਾ 'ਚ ਹੈ ਇਹ?
ਇਹ ਚਾਰ ਕਨਾਲਾਂ 'ਚ ਸਰੋਂ ਵੀ ਵਧੀਆ ਹੀ ਵਧੀਆ, ਪੂਰਾ ਸਾਗ ਚੱਲਦਾ ਵਧੀਆ ਵਿਖਿਆ ਹੁਣ ਤੱਕ।
ਚਾਰ ਕਨਾਲ। ਰੱਬ ਦੇ ਜਾਂਦਾ ਉਹ। ਹਾਂ, ਪਾਲਕ, ਮੇਥੇ, ਮਤਲਬ ਹਰ ਪ੍ਰਕਾਰ ਦੀ ਵੈਰਾਈਟੀ ਹੈਗੀ।
ਕੋਈ ਇਹੋ ਜਿਹੀ ਗੱਲ ਨਹੀਂ। ਹਾਂ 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 ਜੋ ਵੈਰਾਈਟੀ ਜਿਹੜੀ ਬਾਈ ਨੂੰ ਕਿਹਾ ਹੋਇਆ ਆਪਣਾ ਵੀ ਜਿਹੜੇ ਤੇਰੇ ਕੋਲ ਵੈਰਾਈਟੀ ਆ, ਪਰ ਐ ਨਾ ਦੇਖੀ ਵੀ ਮੈਨੂੰ ਭਾਈ ਮੁੱਲ ਨਹੀਂ ਦੇਣਾ, ਬਸ ਉਹ ਚੀਜ਼ ਦੇ ਦੇ ਮੈਨੂੰ।
ਹੂੰ ਹਾਂ ਹਾਂ, ਚੀਜ਼ ਦੇ ਦੇ, ਚੀਜ਼ ਨੇਚਰਲ ਹੋਵੇ, ਜਿਹੜਾ ਆਪਾਂ ਬੀ ਹੈਗਾ ਕੋਈ ਵੀ ਵੀ ਮਤਲਬ ਵਧੀਆ ਹੋਵੇ, ਆਪਣੀ ਕੁਆਲਿਟੀ ਜਿਹੜਾ ਆਪਾਂ ਲਾਈਏ, ਮਤਲਬ ਆਪਣੀ ਮਿਹਨਤ।
ਹਾਂ ਬਸ ਚੀਜ਼ ਦੇ ਨਾਲ ਹੋਵੇ, ਹਾਂ ਮੈਨੂੰ ਵਧੀਆ ਵੀ ਦੇ, ਹਾਂ ਕੁਆਲਿਟੀ ਹੋਵੇ। ਬਾਕੀ ਹੋਰ ਵੀ ਹੈ, ਜਿਵੇਂ ਹੁਣ ਕਿਸੇ ਨਵੀਂ ਤਿਆਰ ਕਰਦਾ, ਜਿਵੇਂ ਹੁਣ ਗੁਲਾਬੀ ਕਰੀ ਆ, ਬਹੁਤ ਘੱਟ ਆ ਲੋਕਾਂ ਦੇ
ਹੂੰ ਹੂੰ ਹੋਣੀ
ਗੁਲਾਬੀ ਤਾਂ ਆਪਣੇ ਪਿੰਡ 'ਚ ਮਤਲਬ ਹੋਣੀ ਨਹੀਂ ਕਿਸੇ ਦੇ,
ਹੋਣੀ, ਨਹੀਂ ਕਿਸੇ ਦੇ ਪੀਲੀ, ਨਹੀਂ ਕਿਸੇ ਦੇ ਹੋਣੀ
ਕਿਸੇ ਦੇ ਨਹੀਂ ਹੈਗੀ ਨਾ।
ਪੀਲੀ ਤਾਂ ਹੈ ਹੀ ਨਹੀਂ। ਹਾਂ,
ਹੈ। ਤੇ ਚਿੱਟੀ ਆਮ ਜਿਹੜੀ ਹੁਣ ਆਪਣੇ ਕੋਲ ਚਿੱਟੀ ਹੈ, ਇਹ ਚਿੱਟੀ ਨਹੀਂ ਹੈਗੀ ਕਿਸੇ ਕੋਲ।
ਹੂੰ ਹੂੰ
ਆਮ ਮੇਰੇ ਕੋਲ ਆਮ ਹੈਗੀ ਤੇ ਦੂਜੀ ਉਹ ਮੈਂ ਬੇਸੇਲ ਕਰਤੀ।
ਹਾਂ ਹਾਂ ਹਾਂ, ਇਹ ਵੀ ਸਾਡੇ ਕਰਮਾਂ ਦੇ ਰਹਿ ਗਏ ਅਸੀਂ ਇਹ।
ਹੁਣ ਜਿਹੜਾ ਕਿ ਮੇਰੇ ਕੋਲ ਆ ਰਹਿ ਗਏ, ਇਹ ਸਾਰੀ ਦੂਜੀ ਹੈ। ਹਾਂ ਬਸ ਇਹ ਦੂਸਰੇ ਵਧੀਆ ਫੁੱਲ ਰਹਿ ਗਏ, ਨਿੱਸਰਦਾ ਨਹੀਂ, ਢਾਈ ਤਿੰਨ ਕਿਲੋ ਦਾ ਫੁੱਲ ਹੋਊਗਾ, ਜਦੋਂ ਮਰਜ਼ੀ ਆਪਾਂ ਤੋੜ ਲਈਏ, ਜਿੱਥੇ ਜਿੰਨੇ ਚਿਰ ਖੜਾਈ ਜਾਵਾਂਗੇ ਨਿਸਰਨਾ ਨਹੀਂ ਇਹਨੇ।
ਹਾਂ ਹਾਂ, ਤੋੜ ਲਈਏ। ਇਹ ਜਿਹੜੀ ਗੋਭੀ ਨੇ ਤੁਹਾਨੂੰ ਸਾਨੂੰ ਉਰੇ ਖਿੱਚ ਕੇ ਲਿਆਂਦਾ ਨਾ ਹੈ।
ਲਾਭ ਤਾਂ ਫਿਰ ਹੈਗਾ ਹੀ ਆ, ਇਹ ਤਾਂ ਹੈਗਾ ਹੀ ਬਾਈ।
ਬਾਕੀ ਭਰਾਵੋ ਆਪਾਂ ਤਾਂ ਇਹੀ ਕਹਿੰਦੇ ਆ।
ਇੱਕ ਆਪਣੇ ਕੋਲ ਆਹ ਹੈਗੀ ਆਪਣੇ ਗਾਜਰ, ਕਾਲੇ ਰੰਗ ਦੀ ਆ, ਉੱਤੋਂ ਕਾਲਾ ਹੋਊਗਾ, ਵਿੱਚੋਂ ਛਿਲਕਾ ਵਿੱਚੋਂ ਚਿੱਟੀ ਆ।
ਹੂੰ ਅੱਛਾ, ਦੇਖ।
ਹੈਂ ਉਹ ਵੀ ਹੈਗੀ ਆਪਣੇ ਕੋਲੇ, ਕਿਉਂ ਥੋੜ੍ਹੀ ਥੋੜ੍ਹੀ ਲਾਈ ਹੋਈ ਆ, ਇੱਕ ਵੱਟ ਹੀ ਹੈ।
ਹਾਂ
ਜੇ ਮੈਂ ਤੁਹਾਨੂੰ ਕਹਿੰਦਾ ਵੀ ਮਣ ਦੋ ਮਣ ਆ, ਨਾ ਦੋ ਮਣ ਨਹੀਂ ਹੈਗੀ, ਇੱਕ ਵੱਟ ਹੈ ਬਸ।
ਨਾ, ਉਹ ਆਪਾਂ ਐਕਸਪੈਰੀਮੈਂਟ ਕਰਦੇ ਆ।
ਹਾਂ ਬਸ ਪਰ ਇੱਕ,
ਜੇ ਹੁਣ ਸਮਝ ਲਾ ਆਪਾਂ ਨੂੰ ਉਰੇ ਇੰਨੇ ਥਾਂ ਇੰਨੀ ਜਗ੍ਹਾ 'ਚੋਂ ਵਧੀਆ ਇਨਕਮ ਹੋਣ ਲੱਗ ਗਈ, ਆਪਾਂ ਸਾਲ ਦੋ ਸਾਲ ਨੂੰ ਥੋੜਾ ਘਣਾ ਵਧਾ ਵੀ ਸਕਦੇ ਆ ਨਾ।
ਹਾਂ ਹਾਂ ਬਸ ਫੇਰ ਪਤਾ ਲੱਗਣ ਲੱਗ ਜੂਗਾ ਵੀ ਹਾਂ ਵੀ ਆਹ ਵਿਕਦੀ ਹੈ, ਵੀ ਆਹ ਚੀਜ਼ ਐ ਨਹੀਂ ਹੁੰਦੀ।
ਸਮਝ ਗਏ ਵੀ ਆਹ ਚੀਜ਼ ਦੀ ਵਿਕਦੀ ਹੈ ਸੋਚੀ।
ਹਾਂ
ਉਹ ਆਪਾਂ ਇਹੀ ਕਹਿਣਾ ਚਾਹੁੰਦੇ ਆ, ਆਪਾਂ ਨੂੰ ਅਜਿਹੇ ਕਿਸਾਨ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ। ਆਪਾਂ ਪਿੰਡ 'ਚੋਂ ਆਪਾਂ ਇਹਨਾਂ ਤੋਂ ਸਬਜ਼ੀ ਖਰੀਦੋ, ਵੱਧ ਤੋਂ ਵੱਧ ਖਰੀਦੋ ਇਹਨਾਂ ਤੋਂ। ਆਪਾਂ ਲੈਣੀ ਤਾਂ ਹੈਗੀ ਆ, ਦੇਖੋ ਸਬਜ਼ੀ ਦਾ ਹਰੇਕ ਬੰਦਾ ਹੀ ਬਣਾਉਂਦਾ ਹੈਗਾ। ਇਹ ਚੀਜ਼ ਦਾ ਆਪਣਾ ਨਿੱਤ ਦਾ ਜਿਹੜਾ ਕੰਮ ਹੈਗਾ, ਸਬਜ਼ੀ ਆਪਾਂ ਨੇ ਨਿੱਤ ਜ਼ਰੂਰਤ ਦੀ ਚੀਜ਼ ਹੈ ਇਹ।
ਇਹ ਬਜ਼ੁਰਗ ਨੇ, ਇਹ ਵੀ ਖੇਤ ਆ ਜਾਂਦੇ ਨੇ, ਟਾਈਮ ਪਾਸ ਹੋ ਜਾਂਦਾ ਚਲੋ ਸਿਆਣੇ ਬੰਦਿਆਂ ਦਾ। ਇਹ ਮੋਟਰ ਚੱਲ ਰਹੀ ਹੈ ਕਿਸਾਨ ਦੀ। ਦੇਖੋ ਜੀ ਨਜ਼ਾਰਾ, ਅਲੱਗ ਹੀ ਦ੍ਰਿਸ਼ ਹੁੰਦੇ ਨੇ ਖੇਤਾਂ ਦੇ, ਬਹੁਤ ਵਧੀਆ ਸੋਹਣਾ ਮਨ ਨੂੰ ਮਹਿਸੂਸ ਹੁੰਦਾ।
ਹਾਂ ਬਿੱਕਰ ਸਿੰਘ ਜੀ, ਇਹ ਕਿਹੜੀ ਵੈਰਾਈਟੀ ਹੈ ਵੀਰੇ?
ਇਹ ਗੁਲਾਬੀ ਹੈ, ਵਿੱਚੋਂ ਉੱਤੋਂ ਗੁਲਾਬੀ ਹੈ, ਵਿੱਚੋਂ ਇਹ ਦੇਖ ਬਿਲਕੁਲ ਚਿੱਟੀ ਨਿਕਲੂ, ਕੋਈ ਇਹਦੇ ਵਿੱਚ ਨਰੜਾ ਨਹੀਂ, ਨਵਾਂ ਬੀਜ ਹੈ, ਕੋਈ ਉਹ ਨਹੀਂ ਹੈਗਾ ਆਪਣੇ।
ਅੱਛਾ, ਦੇਖ। ਹੂੰ ਹੂੰ
ਮੈਂ ਤਾਂ ਕਹਿੰਦੇ ਨੇ ਵੀ ਆਪਣੇ ਪਿੰਡ 'ਚ ਹੋਊ ਕਿਸੇ ਦੇ।
ਹਾਂ ਨਾ ਹੈ ਨਹੀਂ ਪਹਿਲੀ ਦੇ ਅਸੀਂ ਅਸੀਂ ਵੀ ਪਹਿਲੀ ਵਾਰ ਦੇਖੀ ਹੈ ਪਿੰਡ 'ਚ ਤਾਂ ਕੀ, ਅਸੀਂ ਊਂ ਵੀ ਪਹਿਲੀ ਵਾਰ ਦੇਖੀ ਹੈ ਇਹ।
ਹੈਂ ਹਾਂ ਉੱਤੋਂ ਰੰਗ ਗੁਲਾਬੀ ਹੈ ਤੇ ਵਿੱਚੋਂ ਨਿਕਲੂ ਚਿੱਟੀ, ਉਹ ਵਧੀਆ ਐਨ ਵੱਖਰਾ ਬਣੂਗਾ ਇਹਦਾ।
ਹੂੰ ਜਿਹੜੀ ਸਬਜ਼ੀ ਦਾ ਟੇਸਟ ਆ ਉਹ ਵੀ ਵਧੀਆ ਬਣਦੀ ਆ। ਅੱਛਾ, ਉਹਦੇ ਨਾਲੋਂ ਵੱਧ ਵਧੀਆ ਬਣੂਗੀ।
ਹਾਂ ਕੋਈ ਇਹੋ ਜਿਹੀ ਗੱਲ ਨਹੀਂ, ਵਧੀਆ ਐਨ ਟੇਸਟ ਪੂਰੀ। ਹੁਣ ਯਾਰ ਜਿਹੜੀ ਅਸੀਂ ਚੀਜ਼ ਲਿਜਾਂਦੇ ਹਾਂ ਬਾਈ ਆਪਣੇ ਘਰ ਵਾਸਤੇ ਕਰਕੇ, ਫੇਰ ਅਸੀਂ ਉਹ ਕਰਦੇ ਹਾਂ।
ਹੂੰ ਆਪ ਖਾਂਦੇ ਹੋ ਤੁਸੀਂ, ਫੇਰ ਤਜਰਬਾ ਕਰਕੇ ਅੱਗੇ ਵਧਾਵਾਂਗੇ ਆਪਾਂ।
ਹਾਂ ਫੇਰ ਅਸੀਂ ਕਹਿੰਦੇ ਵੀ ਹਾਂ ਵੀ ਬਹਿ ਕੇ ਠੀਕ ਹੈ, ਸੈੱਟ ਹੈ, ਹਾਂ ਗਾਹਾਂ ਨੂੰ ਵਧਾ ਲਾਂਗੇ।
ਹੁਣ ਤੁਸੀਂ ਇੱਕ ਵੱਟ ਲਾਈਏ, ਗਾਹਾਂ ਨੂੰ ਵਧਾਓਗੇ। ਹਾਂ।
ਹੁਣ ਕਿਉਂ ਐਤਕੀ ਅਸੀਂ ਥੋੜ੍ਹੀ ਲਾ ਕੇ ਦੇਖੀਏ ਵੀ ਕਿਵੇਂ
ਹੂੰ
ਹਾਂਜੀ,
ਚੱਲਦੀ ਹੈ, ਕੀ ਉਹ ਹੈ, ਕੋਈ ਨਰੜਾ ਨਹੀਂ ਇਹਦੇ ਵਿੱਚ, ਵਧੀਆ ਗਾਜਰ ਹੈ,
ਹੂੰ ਹੂੰ ਲਓ ਜੀ ਕਿਸਾਨ ਭਰਾਵੋ, ਅੱਜ ਆਪਾਂ ਬਿੱਕਰ ਸਿੰਘ ਜੀ ਨਾਲ ਮੁਲਾਕਾਤ ਕੀਤੀ ਸੀ, ਜੋ ਕਿ ਬਹੁਤ ਵਧੀਆ ਲੱਗੀ।
ਠੀਕ ਹੈ।
ਇਹਨਾਂ ਨੇ ਆਪਾਂ ਨੂੰ ਹਰੇਕ ਪ੍ਰਕਾਰ ਦੀ ਵੈਰਾਈਟੀ ਦਿਖਾਈ। ਇਹਨਾਂ ਕੋਲੇ ਹਰ ਕਿਸਮ ਦੀ ਵੈਰਾਈਟੀ ਹੈ, ਗੋਭੀ, ਗਾਜਰ, ਧਨੀਆ, ਮੂਲੀ, ਅਲੱਗ-ਅਲੱਗ ਕਿਸਮ ਦੀਆਂ ਨਵੀਆਂ ਵੈਰਾਈਟੀਆਂ ਨੇ ਜੋ ਕਿ ਆਪਾਂ ਨੇ ਕਦੇ ਦੇਖੀਆਂ ਨਹੀਂ।
ਅਲੱਗ-ਅਲੱਗ ਵੈਰਾਈਟੀ ਆ।
ਰੰਗ ਵੀ ਉਹਨਾਂ ਦੇ ਅਲੱਗ ਨੇ ਗੋਭੀ ਦੇ, ਤੇ ਖਾਣ 'ਚ ਟੇਸਟ ਵੀ ਉਹਨਾਂ ਦਾ ਅਲੱਗ ਹੈਗਾ।
ਆਹ ਵੈਰਾਈਟੀਆਂ ਨੇ, ਇਹ ਗੁਲਾਬੀ ਹੋ ਗਈ, ਆਹ ਦੂਜੀਆਂ ਹੋ ਗਈਆਂ, ਇਹ ਨਹੀਂ ਆਮ ਮਿਲਦੀਆਂ ਤੈਨੂੰ।
ਇਹ ਆਮ ਨਹੀਂ, ਹੂੰ ਆਮ ਮਿਲਦੀ ਹੈਗੀ। ਇਹ ਆਪਾਂ ਸਪੈਸ਼ਲੀ ਵੀ ਲੈਣਾ ਪੈਂਦਾ ਹੈ।
ਹਾਂ ਹਾਂ ਸਪੈਸ਼ਲ ਵੀ ਮੈਂ ਇਹਨੂੰ ਹੋਰ ਵੀ ਨਾ ਪੰਦਰਾਂ ਪੇਡਾਂ ਵਾਸਤੇ ਹੀ ਮੈਂ ਬਾਈ ਕੋਲ ਵਗ ਜਾਣਾ।
ਹੂੰ ਤੇ ਆਪਾਂ ਨੂੰ ਅਜਿਹੇ ਕਿਸਾਨ ਦੀ ਸਪੋਰਟ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਆਪਾਂ ਇਹਨਾਂ ਤੋਂ ਸਮਾਨ ਖਰੀਦੀਏ। ਆਪਾਂ ਨੂੰ ਸਮਾਨ ਸ਼ੁੱਧ ਵੀ ਮਿਲੂਗਾ ਅਤੇ ਆਪਣੇ ਸਰੀਰ ਵਾਸਤੇ, ਆਪਣੇ ਬੱਚਿਆਂ ਵਾਸਤੇ ਉਹ ਵਧੀਆ ਹੋ। ਅੱਗੇ ਤੁਹਾਡੇ ਨਾਲ ਰਵੀ ਜੀ ਗੱਲਬਾਤ ਕਰਨਗੇ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ ਕਿਸਾਨ ਬਿੱਕਰ ਸਿੰਘ ਨਾਲ, ਜਿਹਨੇ ਕਿ ਬਹੁਤ ਮਿਹਨਤੀ ਕਿਸਾਨ ਨੇ, ਬਹੁਤ ਤਰ੍ਹਾਂ ਦੀ ਵੈਰਾਈਟੀ ਲਾਉਂਦੇ ਨੇ ਉਹ। ਬਲੌਗ ਚੰਗਾ ਲੱਗਿਆ ਤਾਂ ਬਲੌਗ ਨੂੰ ਸ਼ੇਅਰ ਕਰਿਓ, ਲਾਇਕ ਕਮੈਂਟ ਕਰਿਆ ਕਰੋ। ਸਾਡੇ ਚੈਨਲ R G K T V ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਦਾਂ ਦੇ ਬਲੌਗ ਤੁਹਾਡੇ ਲਈ ਅਸੀਂ ਨਵੇਂ ਤੋਂ ਨਵੇਂ ਲੈ ਕੇ ਆਉਂਦੇ ਰਹੀਏ। ਸਾਡੇ ਨਾਲ ਜੁੜੇ ਰਹੋ ਜੀ। ਧੰਨਵਾਦ।